ਸਭ ਤੋਂ ਪਹਿਲਾਂ ਗੁਰੂ ਨੂੰ ਮੰਗਣਾ ਚਾਹੀਦਾ, ਸੱਚੇ ਪਾਤਸ਼ਾਹ ਤੁਸੀਂ ਆਓ, ਆਣ ਕੇ ਹਿਰਦੇ ਰੂਪੀ ਘਰ ਵਿੱਚ ਬਿਰਾਜਮਾਨ ਹੋਵੋ। ਆਖਦੇ ਜਿਹੜਾ ਦੁਬਿਧਾ ਵਿੱਚ ਪਿਆ ਹੈ, ਜਿਹੜਾ ਹਰੀ ਨਾਮ ਦਾ ਰਸ ਨਹੀਂ ਚੱਖਦਾ, ਜਿਹਨੇ ਨਾਮ ਦਾ ਰਸ ਨਹੀਂ ਲਿਆ, ਉਹ ਗੁਰੂ ਤੋਂ ਦੂਰ ਬੈਠਾ ਹੈ। ਗੁਰਮੁਖ ਪਿਆਰੇ, ਉਹਨੂੰ ਰਸ ਨਹੀਂ ਆਇਆ। ਜਿਹੜਾ ਨੇੜੇ ਬੈਠਾ ਸੀ, ਉਹ ਰਸ ਨਾਲ ਝੋਲੀਆਂ ਭਰ ਗਈਆਂ ਉਹਦੀਆਂ, ਉਹਨੂੰ ਪਤਾ ਲੱਗ ਗਿਆ ਗੁਰੂ ਕੀ ਹੁੰਦਾ ਹੈ। ਜਿਹੜੇ ਨੇੜੇ ਬੈਠੇ ਸੀ, ਉਹਨਾਂ ਨੂੰ ਲੋੜ ਪਈ ਤੇ ਉਹਨਾਂ ਨੇ ਸੀਸ ਦੇ ਦਿੱਤੇ ਆਪਣੇ, ਉਹਨਾਂ ਨੇ ਹੱਥ ਤੇ ਸੀਸ ਰੱਖ ਲਿਆ ਬਾਬਾ ਦੀਪ ਸਿੰਘ ਜੀ ਨੇ, ਔਰ 18 ਸੇਰ ਦੇ ਖੰਡੇ ਨਾਲ ਯੁੱਧ ਕਰਦੇ। ਵੇਖੋ, ਅੱਜ ਐਤਵਾਰ ਹੈ, ਕੱਲ੍ਹ ਮੈਂ ਅੰਮ੍ਰਿਤਸਰ ਗਿਆ ਸੀ, ਉਹਨਾਂ ਸੜਕਾਂ ਤੇ ਕੂਲਰ ਲਾਏ ਨੇ, ਲੋਕ ਸੜਕਾਂ ਤੇ ਹੀ ਬਹਿ ਜਾਂਦੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਸੜਕ ਤੇ ਹੀ ਬਹਿ ਜਾਂਦੇ, ਕਹਿੰਦੇ ਨਹੀਂ ਅੰਦਰ ਜਗ੍ਹਾ, ਸੜਕ ਤੇ ਹੀ ਬਹਿ ਜਾਂਦੇ। ਬੜੀ ਬੜੀ ਦੂਰ ਤੱਕ ਚੌਂਕੜੀਆਂ ਮਾਰੀਆਂ ਲੋਕਾਂ ਨੇ ਸੜਕਾਂ ਤੇ। ਉਹਦਾ ਕਾਰਨ ਪਤਾ ਕੀ ਹੈ? ਜਦੋਂ ਲੋੜ ਪਈ, ਬਾਬਾ ਦੀਪ ਸਿੰਘ ਨੇ ਉਹ ਸੀਸ ਹੱਥ ਤੇ ਰੱਖ ਲਿਆ ਤੇ ਯੁੱਧ ਕਰਦੇ ਕਰਦੇ ਅੰਮ੍ਰਿਤਸਰ ਵੱਲ ਨੂੰ ਜਾ ਰਹੇ ਨੇ। ਤੇ ਇੱਕ ਲੇਖਕ ਲਿਖਦਾ ਹੈ, ਕਹਿੰਦਾ, ਐਸਾ ਕੋਈ ਨਾ ਦੇਖਿਓ ਕਬੈ, ਦੋ ਫਾੜ ਹੋਏ ਵੀ ਜਪਜੀ ਪੜ੍ਹੈ। ਇਹ ਕੱਲਾ ਸਿਰ ਨਹੀਂ ਲੱਥਾ, ਕੱਲਾ ਯੁੱਧ ਹੀ ਨਹੀਂ ਸੀ ਕਰਦੇ। ਕਹਿੰਦੇ ਇਸ ਹੱਥ ਨਾਲ ਖੰਡਾ ਫੇਰਦੇ, ਇਸ ਹੱਥ ਵਿੱਚ ਸਿਰ ਫੜਿਆ ਆਪਣਾ, ਸੀਸ ਦੇ ਵਿੱਚੋਂ ਜਪਜੀ ਸਾਹਿਬ ਦੀ ਆਵਾਜ਼ ਆਉਂਦੀ ਹੈ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦ। ਇਹ ਆਵਾਜ਼ ਆਉਂਦੀ ਜਾਂਦੀ ਹੈ ਤੇ ਉਹ ਮੁਗਲ ਲੋਕ ਕਹਿੰਦੇ, ਇਹੋ ਜਿਹਾ ਕਦੀ ਨਹੀਂ ਵੇਖਿਆ। 85 ਸਾਲ ਦੀ ਉਮਰ, ਬੁੱਢਾ ਬਾਬਾ, ਹੱਥ ਵਿੱਚ ਖੰਡਾ, ਇੱਕ ਹੱਥ 'ਚ ਸਿਰ ਫੜਿਆ ਆਪਣਾ, ਉਦਾਂ ਹੀ ਵੇਖ ਕੇ ਡਰ ਆਉਂਦਾ।